ਹੁਸ਼ਿਆਰਪੁਰ ਦੇ ਬਜਵਾੜਾ ਵਿਖੇ ਚੜ੍ਹਦੀਕਲਾ ਟਾਈਮ ਟੀਵੀ ਦੇ ਦਫ਼ਤਰ ਦਾ ਉਦਘਾਟਨ ਚੜ੍ਹਦੀਕਲਾ ਗਰੁੱਪ ਦੇ ਐਮਡੀ ਹਰਪ੍ਰੀਤ ਸਿੰਘ ਦਰਦੀ ਨੇ ਛੋਟੀ ਛੋਟੀ ਬੱਚੀਆਂ ਤੋਂ ਰੀਬਨ ਕੱਟ ਕੇ ਕਰਵਾਇਆ। ਹਰਪ੍ਰੀਤ ਸਿੰਘ ਦਰਦੀ ਜੀ ਨੇ ਕਿਹਾ ਕਿ ਨੈਗੇਟਿਵ ਖਬਰਾਂ ਤਾਂ ਬਹੁਤ ਚੱਲਦੀਆਂ ਹਨ, ਜਦ ਕਿ ਸਾਨੂੰ ਪੋਜ਼ੀਟਿਵ ਖਬਰਾਂ ਵੱਲ ਧਿਆਨ ਦੇਣ ਦੀ ਜ਼ਰੂਰਤ ਹੈ, ਤਾਂ ਜੋ ਸਮਾਜ ਵਿੱਚ ਪੋਜ਼ੀਟਿਵ ਖਬਰਾਂ ਨਾਲ ਸਾਡੇ ਬੱਚਿਆਂ ਨੂੰ ਸੇਧ ਮਿਲ ਸਕੇ ਅਤੇ ਸਮਾਜ ਵਿੱਚ ਪੱਤਰਕਾਰ ਪੋਜ਼ੀਟਿਵ ਪੱਤਰਕਾਰੀ ਕਰਕੇ ਮਿਸਾਲ ਪੇਸ਼ ਕਰਨ ਅਤੇ ਆਪਸੀ ਭਾਈਚਾਰੇ ਨੂੰ ਮਜ਼ਬੂਤ ਕਰਨ। ਉਹਨਾਂ ਨੇ ਦਫ਼ਤਰ ਖੁੱਲ੍ਹਣ ਤੇ ਸਾਰਿਆਂ ਨੂੰ ਵਧਾਈਆਂ ਦਿੱਤੀਆਂ। ਦੁਆਬਾ ਇੰਚਾਰਜ ਸੁਖਦੇਵ ਸਿੰਘ ਜੀ ਨੇ ਕਿਹਾ ਕਿ ਦੁਆਬਾ ਵਿੱਚ ਪੱਤਰਕਾਰਾਂ ਲਈ ਸੁਖਵੀਰ ਸਿੰਘ ਦਰਦੀ ਅਵਾਰਡ ਲਈ ਕਮੇਟੀ ਦਾ ਗਠਨ ਕੀਤਾ ਜਾਵੇਗਾ ਅਤੇ ਦੁਆਬਾ ਦੇ ਹਰ ਸ਼ਹਿਰ ਵਿੱਚ ਚੜ੍ਹਦੀਕਲਾ ਟਾਈਮ ਟੀਵੀ ਦੇ ਦਫ਼ਤਰ ਖੋਲ੍ਹੇ ਜਾਣਗੇ। ਇਸ ਮੌਕੇ ਤੇ ਐਮਡੀ ਹਰਪ੍ਰੀਤ ਸਿੰਘ ਦਰਦੀ ਜੀ ਨੂੰ ਵਿਸ਼ੇਸ਼ ਰੂਪ ਵਿੱਚ ਸਨਮਾਨਿਤ ਕੀਤਾ ਗਿਆ ਅਤੇ ਹੁਸ਼ਿਆਰਪੁਰ ਦੇ ਸਮੂਹ ਪੱਤਰਕਾਰ ਭਾਈਚਾਰੇ ਨੂੰ ਸਨਮਾਨਿਤ ਕੀਤਾ ਗਿਆ, ਜਿਸ ਵਿੱਚ ਸੀਨੀਅਰ ਪੱਤਰਕਾਰ ਚੜ੍ਹਦੀਕਲਾ ਟਾਈਮ ਟੀਵੀ ਸ਼ਮਿੰਦਰ ਸਿੰਘ ਅਤੇ ਸੁਖਵਿੰਦਰ ਸਿੰਘ ਜੀ ਨੂੰ ਹਰਪ੍ਰੀਤ ਸਿੰਘ ਦਰਦੀ ਜੀ ਨੇ ਪੋਜ਼ੀਟਿਵ ਪੱਤਰਕਾਰੀ ਕਰਨ ਲਈ ਪ੍ਰੇਰਿਤ ਕੀਤਾ। PHAGWARA EXPRESS NEWS LIVE ਲਈ ਵਿਨੋਦ ਸ਼ਰਮਾ ਦੀ ਖਾਸ ਰਿਪੋਰਟ।
ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਤਰਨਾ ਦਲ ਜਥੇਬੰਦੀ ਵੱਲੋਂ ਚੜ੍ਹਦੀਕਲਾ ਟਾਈਮ ਟੀਵੀ, ਚੜ੍ਹਦੀਕਲਾ ਅਖਬਾਰ ਦੇ ਬਾਨੀ ਸਰਦਾਰ ਜਗਜੀਤ ਸਿੰਘ ਜੀ ਦਰਦੀ, ਸਰਦਾਰ ਹਰਪ੍ਰੀਤ ਸਿੰਘ ਜੀ ਦਰਦੀ ਅਤੇ ਉਹਨਾਂ ਦੀ ਸਮੁੱਚੀ ਟੀਮ, ਜਿੰਨੇ ਵੀ ਦੁਆਬੇ ਦੇ ਸਾਰੇ ਪੱਤਰਕਾਰ ਹਨ, ਵੀਰ ਹਨ, ਜਿੰਨੇ ਵੀ ਸੇਵਾਦਾਰ ਹਨ, ਸਾਰਿਆਂ ਦਾ ਧੰਨਵਾਦ ਵੀ ਕਰਦਾ ਹਾਂ ਤੇ ਸਾਰਿਆਂ ਨੂੰ ਇਸ ਨਵੇਂ ਦਫ਼ਤਰ ਦੇ ਉਦਘਾਟਨ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੀ ਸੇਵਾ ਇਸ ਟੀਵੀ ਨੂੰ ਮਿਲੀ, ਚੜ੍ਹਦੀਕਲਾ ਟਾਈਮ ਟੀਵੀ ਨੂੰ ਮਿਲੀ ਹੋਈ ਹੈ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਹਮੇਸ਼ਾ ਵਾਸਤੇ ਇਹਨਾਂ ਵੀਰਾਂ ਦੇ, ਸਾਰੇ ਪੱਤਰਕਾਰ ਵੀਰਾਂ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖ ਕਰਕੇ ਚੜ੍ਹਦੀ ਕਲਾ ਦੇ ਨਾਲ ਦੇਸ਼, ਕੌਮ, ਸਮਾਜ ਅਤੇ ਗੁਰੂ ਗ੍ਰੰਥ ਅਤੇ ਗੁਰੂ ਪੰਥ ਦੀ ਸੇਵਾ ਕਰਨ ਦੇ ਉਦਮ ਉਤਸ਼ਾਹ ਤੇ ਬਲ ਬਖਸ਼ਿਸ਼ ਕਰਨ। ਵੱਲੋਂ ਜਿਸ ਦੇ ਬਾਨੀ ਸਰਦਾਰ ਜਗਦੀਸ਼ ਸਿੰਘ ਜੀ ਦਰਦੀ, ਉਹਨਾਂ ਦੇ ਸੁਪੁੱਤਰ ਸਰਦਾਰ ਹਰਪ੍ਰੀਤ ਸਿੰਘ ਜੀ ਦਰਦੀ, ਸਮੂਹ ਚੜ੍ਹਦੀ ਕਲਾ ਟਾਈਮ ਟੀਵੀ ਅਦਾਰੇ ਵੱਲੋਂ ਮਿਲ ਕਰਕੇ ਬਜਵਾੜਾ ਵਿਖੇ ਜੋ ਆਪਣੇ ਨਵੇਂ ਆਫਿਸ ਦਾ ਉਦਘਾਟਨ ਕਰਨ ਜਾ ਰਹੇ ਹਨ। ਸੋ ਚੜ੍ਹਦੀ ਕਲਾ ਟਾਈਮ ਟੀਵੀ ਦਾ ਨਾਂ ਹੀ ਚੜ੍ਹਦੀ ਕਲਾ ਹੈ।
ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਚੜ੍ਹਦੀਕਲਾ ਟਾਈਮ ਟੀਵੀ ਇਹ ਇੱਕ ਚੈਨਲ ਹੀ ਨਹੀਂ ਹੈ, ਇੱਕ ਪਰਿਵਾਰ ਦੀ ਤਰ੍ਹਾਂ ਹੈ। ਚੜ੍ਹਦੀਕਲਾ ਟਾਈਮ ਟੀਵੀ ਦੇ ਹਮੇਸ਼ਾ ਹੀ ਦਰਦੀ ਸਾਹਿਬ ਨੇ, ਦਰਦੀ ਸਾਹਿਬ ਦੇ ਪਰਿਵਾਰ ਨੇ ਹਮੇਸ਼ਾ ਹੀ ਪੱਤਰਕਾਰਾਂ ਨੂੰ ਇੱਕ ਪੱਤਰਕਾਰ ਹੀ ਨਹੀਂ ਸਮਝਿਆ, ਸਗੋਂ ਆਪਣਾ ਪਰਿਵਾਰ ਸਮਝਿਆ। ਇੱਕ ਮੈਂ ਹੋਰ ਗੱਲ ਕਰਾਂਗਾ ਕਿ ਅੱਜ ਤਕਰੀਬਨ ਚੌਦਾਂ ਸਾਲ ਹੋ ਗਏ ਆ ਸਾਨੂੰ ਜੁੜੇ ਹੋਇਆਂ ਨੂੰ ਚੜ੍ਹਦੀਕਲਾ ਟਾਈਮ ਟੀਵੀ ਦੇ ਨਾਲ। ਸਾਡੇ ਦੁਆਬਾ ਦੇ ਬਿਊਰੋ ਚੀਫ ਸੁਖਦੇਵ ਸਿੰਘ ਉੜਾਬੜ, ਜਿਨ੍ਹਾਂ ਨੇ ਸਾਨੂੰ ਚੜ੍ਹਦੀਕਲਾ ਟਾਈਮ ਟੀਵੀ ਦੇ ਨਾਲ ਜੋੜਿਆ, ਤੇ ਬਹੁਤ ਹੀ ਮੁਬਾਰਕਬਾਦ ਹੈ ਅੱਜ ਜਿਨ੍ਹਾਂ ਨੇ ਹੁਸ਼ਿਆਰਪੁਰ ਤੋਂ ਵੀ ਸਾਡੇ ਪੱਤਰਕਾਰ ਸਹਿਬਾਨ ਨੂੰ ਜੋੜਿਆ ਹੈ। ਜਦੋਂ ਸਾਨੂੰ ਜੋੜਿਆ ਤਾਂ ਉਸ ਵੇਲੇ ਅਸੀਂ ਚੜ੍ਹਦੀ ਕਲਾ ਟਾਈਮ ਟੀਵੀ ਜਦੋਂ ਚੈਨਲ ਤੇ ਇਹੀ ਸੋਚਦੇ ਸੀ, ਕਈ ਚੈਨਲ ਹੋ ਜਾਂਦੇ ਨੇ ਕਿ ਪੱਖਪਾਤੀ ਪੱਖਵਾਦ ਖਬਰਾਂ ਲਾਉਂਦੇ ਨੇ, ਪਰ ਚੜ੍ਹਦੀ ਕਲਾ ਟਾਈਮ ਟੀਵੀ ਨੇ ਚਾਹੇ ਉਹ ਕੋਈ ਵੀ ਧਰਮ ਹੋਵੇ ਹਮੇਸ਼ਾ ਹੀ ਧਰਮ ਦਾ ਪ੍ਰਚਾਰ ਹੀ ਕੀਤਾ ਹੈ ਤੇ ਨਾਲ ਦੀ ਨਾਲ ਹਮੇਸ਼ਾ ਹੀ ਸੱਚ ਦੀਆਂ ਖਬਰਾਂ ਨੂੰ ਹੀ ਦਿਖਾਇਆ ਹੈ। ਤੇ ਧੰਨਵਾਦ ਕਰਦੇ ਹਾਂ ਸੁਖਦੇਵ ਸਿੰਘ ਉੜਾਪੜ ਜੀ ਦਾ। ਮੈਂ ਕਈ ਵਾਰ ਸਾਡਾ ਮਨ, ਮੈਂ ਗੁਰੂ ਮਹਾਰਾਜ ਜੀ ਦੇ ਅੱਗੇ ਸੱਚ ਹੀ ਬੋਲਾਂਗਾ, ਕਈ ਵਾਰ ਸਾਡਾ ਮਨ ਡੋਲ ਜਾਣਾ ਕਿ ਅਸੀਂ ਕੋਈ ਹੋਰ ਚੈਨਲ ਕਰ ਲਈਏ, ਤਾਂ ਸਾਡੇ ਬਿਊਰੋ ਚੀਫ ਚੜ੍ਹਦੀ ਕਲਾ ਟਾਈਮ ਟੀਵੀ ਦੇ ਸੁਖਦੇਵ ਸਿੰਘ ਉੜਾਪੜ ਜੀ ਨੇ ਇੱਕ ਗੱਲ ਜ਼ਰੂਰ ਸਾਨੂੰ ਬਾਰ-ਬਾਰ ਕਹਿਣੀ ਕਿ ਇਹ ਚੜ੍ਹਦੀ ਕਲਾ ਟਾਈਮ ਟੀਵੀ ਇਹ ਪੱਤਰਕਾਰਾਂ ਨੂੰ ਨਹੀਂ ਜੋੜਦਾ, ਸਗੋਂ ਇੱਕ ਪਰਿਵਾਰ ਨੂੰ ਜੋੜਦਾ ਹੈ।
ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆਉਣ ਦਾ ਜੀ, ਤੇ ਸਮੂਹ ਪਰਿਵਾਰ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਇੱਥੇ ਨਵਾਂ ਦਫ਼ਤਰ ਚੜ੍ਹਦੀ ਕਲਾ ਖੋਲ੍ਹਣ ਦਾ ਜੀ, ਤੇ ਬਹੁਤ ਚੰਗੀ ਗੱਲ ਹੈ। ਦੇਸ਼ ਵਿਦੇਸ਼ਾਂ ਦੇ ਵਿੱਚ ਇਹਨਾਂ ਦੀ ਬਦੌਲਤ ਨਿਊਜ਼ ਚੈਨਲ ਰਾਹੀਂ ਸਾਨੂੰ ਇੰਡੀਆ ਦੀ ਅਪਡੇਟਸ ਮਿਲਦੀਆਂ ਰਹਿੰਦੀਆਂ ਨੇ। ਬਹੁਤ ਵਧੀਆ ਲੱਗਦਾ ਹੈ ਕਿ ਚਲੋ ਆਪਣੇ ਸਾਰੇ ਬਹੁਤ ਤਰੱਕੀ ਕਰ।
ਕਿ ਤੁਸੀਂ ਸਾਡੇ ਚੈਨਲ ਦੇ ਨਾਲ ਆ ਜਾਓ, ਪਰ ਉੱਥੇ ਅਸੀਂ ਵੀ ਕਈ ਵਾਰ ਕਿਹਾ ਕਿ ਨਹੀਂ ਭਾਜੀ ਅਸੀਂ ਚੱਲਦੇ ਹਾਂ, ਪਰ ਇਹਨਾਂ ਨੇ ਕਿਹਾ ਜਿਹੜਾ ਚੜ੍ਹਦੀ ਕਲਾ ਹੈ ਹਮੇਸ਼ਾ ਹੀ ਉਹਨਾਂ ਨੇ ਇੱਜ਼ਤ ਦਿੱਤੀ ਹੈ ਪੱਤਰਕਾਰ ਨੂੰ, ਹਮੇਸ਼ਾ ਹੀ ਮਾਣ ਬਖਸ਼ਿਆ ਹੈ। ਤੇ ਜਿੱਥੇ ਵੀ ਸਾਨੂੰ ਕਦੇ ਲੋੜ ਪੈਂਦੀ ਹੈ ਸਾਡੇ ਬਿਊਰੋ ਚੀਫ ਚੜ੍ਹਦੀ ਕਲਾ ਦੇ ਸੁਖਦੇਵ ਸਿੰਘ ਜੀ ਤੇ ਦਰਦੀ ਸਾਹਿਬ ਹਮੇਸ਼ਾ ਹੀ ਪੱਤਰਕਾਰ ਦੇ ਨਾਲ ਖੜਦੇ ਨੇ।
ਗੁਰੂ ਗ੍ਰੰਥ ਸਾਹਿਬ ਜੀ ਦੀ ਮਿੱਠੀ ਪਿਆਰੀ ਗੋਦ ਵਿੱਚ ਬੈਠੀ ਸਮੁੱਚੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੇ ਮੈਂ ਮਾਫੀ ਚਾਹਾਂਗਾ, ਅਸੀਂ ਰਸਤੇ 'ਚ ਲੇਟ ਹੋ ਗਏ, ਕੋਈ ਟ੍ਰੈਫਿਕ ਸੀ ਤੇ ਕੁਝ ਨਿਕਲਦਿਆਂ ਦੇਰੀ ਹੋ ਗਈ। ਤੇ ਤੁਸੀਂ ਸਵੇਰ ਦੇ ਹੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦੀ ਦਾ ਜੋ ਆਨੰਦ ਮਾਣ ਰਹੇ ਹੋ, ਜਿੱਥੇ ਸੁਖਮਨੀ ਸਾਹਿਬ ਜੀ ਦੇ ਪਾਠ ਹੋਏ ਹਨ। ਇੱਕ ਮਿੰਟ ਲਈ ਮੈਂ ਵੀ ਬੇਨਤੀ ਕਰਾਂਗਾ, ਮੇਰੀ ਹਾਜ਼ਰੀ ਵੀ ਸਤਿਗੁਰੂ ਦੇ ਚਰਨਾਂ 'ਚ ਅਸੀਂ ਰਲ ਮਿਲ ਕੇ ਲਗਵਾ ਲਈਏ। ਨਾਲ ਸਾਰੇ ਰਲ ਕੇ ਪੜ੍ਹੋ। ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਕੋਟਾਨ ਕੋਟ ਸ਼ੁਕਰ ਹੈ, ਕੋਟਾਨ ਕੋਟ ਸ਼ੁਕਰ ਹੈ ਕਿ ਮੇਰੇ ਵੱਡੇ ਵੀਰ ਸਰਦਾਰ ਸੁਖਦੇਵ ਸਿੰਘ ਉੜਾਪਲ, ਇਹਨਾਂ ਨੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ। ਇਹਨਾਂ ਨੇ ਪੂਰੀ ਟੀਮ ਜੋ ਦੁਆਬੇ ਦੀ ਬਣਾਈ ਹੈ। ਇਹ ਸਤਿਗੁਰੂ ਜੀ ਦੀਆਂ ਬੜੀਆਂ ਵਡਿਆਈਆਂ ਹਨ, ਬਖਸ਼ਿਸ਼ਾਂ ਹਨ ਸਮੁੱਚੇ ਚੜ੍ਹਦੀ ਕਲਾ ਪਰਿਵਾਰ ਦੇ ਉੱਤੇ, ਜਿੱਥੇ ਮੇਰੇ ਪੂਜਨੀਕ ਪਿਤਾ ਜੀ ਸਰਦਾਰ ਜਗਜੀਤ ਸਿੰਘ ਦਰਦੀ ਹੋਰਾਂ ਨੇ ਸਤਿਗੁਰੂ ਜੀ ਦੀ ਬਖਸ਼ਿਸ਼ ਸਦਕਾ ਜੋ ਉਦਮ ਅਦਾਰਾ ਚੜ੍ਹਦੀ ਕਲਾ ਦਾ ਅੱਜ ਪੰਜਾਹ ਸਾਲ ਤੋਂ ਉੱਤੇ ਹੋ ਗਏ ਹਨ, ਇਹ ਸ਼ੁਰੂਆਤ ਹੋਈ ਤੇ ਨਾਲ ਨਾਲ ਜੋ ਚੜ੍ਹਦੀ ਕਲਾ ਪਰਿਵਾਰ ਹੈ, ਅੱਜ ਸੰਸਾਰ ਭਰ ਦੇ ਵਿੱਚ ਸਤਿਗੁਰੂ ਜੀ ਦੀ ਬਖਸ਼ਿਸ਼ ਸਦਕਾ ਜੋ ਪੰਜਾਬੀ ਪੰਜਾਬੀਅਤ ਅਤੇ ਪੰਜਾਬੀ ਭਾਈਚਾਰੇ ਦੀ ਸੇਵਾ ਕਰ ਰਿਹਾ ਹੈ। ਅਤੇ ਨਾਲ ਹੀ ਸਤਿਗੁਰੂ ਜੀ ਦੀ ਬਖਸ਼ਿਸ਼ ਇਹ ਹੋਈ ਕਿ ਗੁਰਦੁਆਰਾ ਸ੍ਰੀ ਬੰਗਲਾ ਸਾਹਿਬ ਨਵੀਂ ਦਿੱਲੀ ਤੋਂ, ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਤੋਂ, ਹੇਮਕੁੰਟ ਸਾਹਿਬ ਤੋਂ ਜਿੱਥੇ ਲਾਈਵ ਟੈਲੀਕਾਸਟ ਚੱਲ ਰਹੇ ਹਨ, ਉੱਥੇ ਮੇਰੇ ਵੀਰ ਜੋ ਲੈਥਰੋਪ ਤੋਂ ਆਏ ਨੇ ਕੁਲਦੀਪ ਸਿੰਘ ਜੀ ਤੇ ਉਹਨਾਂ ਦੇ ਵੱਡੇ ਬ੍ਰਦਰ ਜੋ ਨਵਾਂ ਸ਼ਹਿਰ ਵਿਖੇ ਨਾਲ ਹੁਣ ਸੁਖਦੇਵ ਜੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਪੂਰਾ ਇਹਨਾਂ ਨੂੰ ਸਹਿਯੋਗ ਦੇ ਰਹੇ ਹਨ। ਲੈਥਰੋਪ ਦੇ ਨਾਲ ਹੀ ਫਰਿਜ਼ਨੋ ਪੈਂਦਾ, ਉੱਥੇ ਵੀ ਅਸੀਂ ਦਫ਼ਤਰ ਜਿਹੜਾ ਚੜ੍ਹਦੀ ਕਲਾ ਦਾ ਖੋਲ੍ਹ ਚੁੱਕੇ ਹਾਂ, ਸਾਡੇ ਗੁਆਂਢ ਦੇ ਵਿੱਚ ਹੀ ਬੈਠੇ ਨੇ ਉੱਥੇ ਅਮਰੀਕਾ। ਤੇ ਨਾਲ ਹੀ ਇਹਨਾਂ ਦੇ ਲੈਥਰੋਪ ਦੇ ਨਾਲ ਮੋਢ ਬਿਲਕੁਲ ਨਾਲ ਜੁੜਿਆ ਸ਼ਹਿਰ ਹੈ ਮੰਟੀਕਾ, ਜਿੱਥੇ ਜਿੱਥੋਂ ਅਸੀਂ ਚੜ੍ਹਦੀ ਕਲਾ ਨਾਰਥ ਅਮਰੀਕਾ ਦੀ ਸ਼ੁਰੂਆਤ ਕੀਤੀ ਸੀ। ਤੇ ਹੁਣ ਸੈਨ ਹੋਜ਼ੇ ਗੁਰਦੁਆਰਾ ਸਾਹਿਬ ਉੱਥੋਂ ਘੰਟੇ ਕੁ ਵਾਟ ਤੇ ਹੈ, ਉੱਥੋਂ ਵੀ ਸਿੱਧਾ ਪ੍ਰਸਾਰਣ ਜਿਹੜਾ ਉਹ ਚੱਲਦਾ। ਤੇ ਇਹ ਸਤਿਗੁਰੂ ਜੀ ਦੀਆਂ ਬਖਸ਼ਿਸ਼ਾਂ ਨੇ ਜਿਹੜੀਆਂ ਵਰਤ ਰਹੀਆਂ ਹਨ ਤੇ ਜਿਹੜੇ ਸੰਗਤ ਨਾਲ ਜੁੜੇ ਹਨ, ਜਿਹੜੇ ਸਾਡੇ ਪਰਿਵਾਰ ਦੇ ਮੈਂਬਰ ਹਨ, ਸਾਰੇ ਪੱਤਰਕਾਰ ਉਹ ਨਾਲ ਜੁੜ ਰਹੇ ਹਨ। ਤੁਸੀਂ ਵੀ ਇਸ ਪਰਿਵਾਰ ਦੇ ਨਾਲ, ਜਿੱਥੇ ਸਤਿਗੁਰੂ ਜੀ ਦੀਆਂ ਬਖਸ਼ਿਸ਼ਾਂ ਸਾਡੇ ਤੇ ਹੋ ਰਹੀਆਂ, ਤੁਹਾਡੇ ਤੇ ਵੀ ਹੋ ਰਹੀਆਂ ਹਨ। ਤੇ ਅੱਜ ਡੀਪੀਆਰਓ ਸਾਹਿਬ ਆਏ ਹਨ, ਗੁਰੂ ਕੀਆਂ ਲਾਡਲੀਆਂ ਫੌਜਾਂ ਇੱਥੇ ਬੈਠੀਆਂ ਹਨ, ਬਾਬਾ ਜੀ ਗੁਰਦੇਵ ਸਿੰਘ ਜੀ ਤਰਨਾ ਦਲ ਵਾਲੇ। ਜਿੱਥੇ ਗੁਰੂ ਕੀਆਂ ਲਾਡਲੀਆਂ ਫੌਜਾਂ ਆ ਜਾਣ, ਪ੍ਰਤੱਖ ਪਹਿਰੇ ਹੋ ਜਾਣ, ਉੱਥੇ ਕੰਮ ਹਮੇਸ਼ਾ ਜਿਹੜੇ ਹਨ ਉਹ ਫਤਿਹ ਹੀ ਹੁੰਦੇ ਹਨ, ਚੜ੍ਹਦੀ ਕਲਾ ਦੇ ਵਿੱਚ ਜਾਂਦੇ ਹਨ। ਮੈਂ ਚਾਹਾਂਗਾ ਇੱਕ ਸ਼ਹੀਦੀ ਜੈਕਾਰਾ ਵੀ ਨਾਲ ਬਾਬਾ ਜੀ ਗੁਰੂ ਸਾਹਿਬ ਦੇ ਜਿਹੜਾ ਮਨ ਭਾਉਂਦਾ ਉਹ ਵੀ ਨਾਲ ਛੱਡ ਦਿਓ।
ਖੁਸ਼ੀਆਂ ਦੇ ਜੈਕਾਰੇ ਜਾਵੇ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਬਾਕੀਆਂ ਫੌਜਾਂ ਦੇ ਮਾਲਕੋ ਸਤਿਗੁਰੂ, ਰੱਖ ਲਿਓ ਬਿਰਧ ਬਾਣੇ ਦੀ ਲਾਜ। ਹਰਿਓ ਤਪਿਓ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਸੋਢੀ ਸੱਚੇ ਪਾਤਸ਼ਾਹ ਜੀਓ, ਤੇਰਾ ਖਾਲਸਾ ਜਪੇ ਅਕਾਲ ਅਕਾਲ। ਗੁਰਬਰ ਅਕਾਲ ਦੇਗ ਤੇਗ ਫਤਿਹ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਅੱਜ ਬਹੁਤ ਹੀ ਖੁਸ਼ੀ ਭਰਿਆ ਦਿਨ ਆ ਸਾਡੇ ਚੜ੍ਹਦੀ ਕਲਾ ਅਦਾਰੇ ਲਈ, ਪੱਤਰਕਾਰਾਂ ਵਾਸਤੇ, ਕਿ ਸਾਡੇ ਦੁਆਬੇ ਦੇ ਵਿੱਚ ਜਿਹੜਾ ਨਵਾਂ ਸ਼ਹਿਰ ਤੋਂ ਬਾਅਦ ਅੱਜ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਇਹ ਦਫ਼ਤਰ ਖੋਲ੍ਹਿਆ ਗਿਆ।
ਜੀ ਇਸ ਮੌਕੇ ਤੇ।
ਤੇ ਸਾਡੇ ਚੜ੍ਹਦੀ ਕਲਾ ਦੇ ਜਿੰਨੇ ਵੀ ਹੋਰ ਸ਼ਹਿਰ ਹੈਗੇ ਆ ਦੁਆਬੇ ਦੇ ਵਿੱਚ, ਆਉਣ ਵਾਲੇ ਸਮੇਂ ਵਿੱਚ ਸਾਰੇ ਜਿਹੜੇ ਹੈਗੇ ਜਿੰਨੇ ਸ਼ਹਿਰਾਂ ਵਿੱਚ ਉਹਨਾਂ ਵਿੱਚ ਦਫ਼ਤਰ ਖੋਲ੍ਹੇ ਜਾਣਗੇ। ਸਾਡੇ ਅਦਾਰੇ ਦੇ ਜਿਹੜੇ ਬਹੁਤ ਮਨ ਭਰ ਜਾਂਦਾ ਕਈ ਵਾਰੀ, ਸਤਵੀਰ ਸਿੰਘ ਜੀ ਦਰਦੀ ਜਿਹੜੇ ਸਾਡੇ ਅੱਜ ਸਾਡੇ ਨਾਲ ਨਹੀਂ ਹਨ, ਉਹਨਾਂ ਦੀ ਬਹੁਤ ਖਾਹਿਸ਼ ਸੀਗੀ ਇਹ ਕਿ ਪੂਰੇ ਸ਼ਹਿਰਾਂ ਦੇ ਵਿੱਚ, ਕਿਉਂਕਿ ਇੱਕ ਹਫ਼ਤਾ ਪਹਿਲਾਂ ਮੈਨੂੰ ਉਹਨਾਂ ਨੇ ਡਿਊਟੀ ਲਾਈ ਸੀ ਉਦੋਂ ਉਹਨਾਂ ਨੇ ਜਾਣ ਤੋਂ ਪਹਿਲਾਂ ਕਿ ਕਿ ਪੂਰੇ ਦੁਆਬੇ ਦੇ ਵਿੱਚ ਜਿੰਨੇ ਵੀ ਹੈਗੇ ਏਰੀਏ ਆਪਣੇ ਖਾਲੀ ਪਏ ਆ ਭਰ ਕੇ ਸਾਰੇ ਉੱਥੇ ਦਫ਼ਤਰ ਬਣਾਓ, ਆਫਿਸ ਬਣਾ ਕੇ ਪੱਤਰਕਾਰ ਨਵੇਂ ਭਰਤੀ ਕਰਕੇ ਤੇ ਜਿਹੜਾ ਹੈਗਾ ਅੱਗੇ ਵਧਾਓ ਕੰਮ। ਤੇ ਪਰ ਚਲੋ ਖੈਰ ਉਹਨਾਂ ਦੀ ਜੋ ਸੀ ਸੋਚ ਸੀ ਉਹਨੂੰ ਲੈ ਕੇ ਅੱਗੇ ਚੱਲ ਰਹੇ ਆ ਜੀ। ਤੇ ਸਾਨੂੰ ਸਾਰੇ ਅਦਾਰੇ ਦਾ ਵੀ ਸਾਥ ਮੰਗਦੇ ਆ ਉਹਨਾਂ ਕੋਲੋਂ ਵੀ ਵੀ ਇਸ ਜੋ ਸਾਡਾ ਮਿਸ਼ਨ ਆ ਇਹਨੂੰ ਪੂਰਾ ਕਰ ਸਕੀਏ। ਤੇ ਜਿੰਨੇ ਵੀ ਸਾਡੇ ਬਾਕੀ ਸ਼ਹਿਰ ਰਹਿੰਦੇ ਆ ਤੇ ਉੱਥੇ ਅਸੀਂ ਜਿਹੜੇ ਹੈਗੇ ਆ ਇਹ ਦਫ਼ਤਰ ਜਿਹੜੇ ਬਣਾ ਕੇ ਨਵੇਂ ਪੱਤਰਕਾਰਾਂ ਨੂੰ ਭਰਤੀ ਕਰਕੇ ਜੋ ਸਮਾਜ ਲਈ ਕੌਮ ਲਈ ਜੋ ਸੇਵਾ ਹੈ ਉਹ ਅਸੀਂ ਇੱਦਾਂ ਹੀ ਕਰਦੇ ਰਵਾਂਗੇ ਜੀ। ਇੱਕ ਹੋਰ ਮੈਂ ਅੱਜ ਭੁੱਲ ਗਿਆ, ਇੱਕ ਅਸੀਂ ਵੱਡਾ ਅਨਾਉਂਸ ਕਰਨਾ ਸੀ ਅੱਜ, ਮੈਂ ਹਜੇ ਸਲਾਹ ਵੀ ਨਹੀਂ ਕੀਤੀ ਹੈ ਕਿਸੇ ਦੇ ਨਾਲ, ਆਪਣੇ ਵੱਲੋਂ ਮਨ 'ਚ ਆਇਆ ਸੀ ਕਿ ਅਸੀਂ ਇੱਕ ਦੁਆਬੇ ਦੇ ਵਿੱਚ ਸ਼ੁਰੂ ਕਰਨ ਜਾ ਰਹੇ ਹਾਂ ਕਿ ਸਤਵੀਰ ਸਿੰਘ ਦਰਦੀ ਅਵਾਰਡ ਇੱਕ ਪੱਤਰਕਾਰਾਂ ਵਾਸਤੇ, ਉਹ ਅਸੀਂ ਵਿਚਾਰ ਕਰਾਂਗੇ, ਇੱਕ ਕਮੇਟੀ ਬਣਾਵਾਂਗੇ ਜਾਂ ਹੈੱਡ ਆਫਿਸ ਅਸੀਂ ਕਿ ਕਿਸ ਤਰੀਕੇ ਨਾਲ ਹੋਏਗਾ, ਤੇ ਅਸੀਂ ਉਹ ਸ਼ੁਰੂਆਤ ਕਰਾਂਗੇ ਦੁਆਬੇ 'ਚੋਂ। ਤੇ ਆਉਣ ਜਿਹੜੀ ਬਰਸੀ ਉਹਨਾਂ ਦੀ ਅਗਲੇ ਸਾਲ ਦੀ ਆ, ਫਰਵਰੀ ਮਹੀਨੇ ਵਿੱਚ ਆਉਂਦੀ ਆ, ਉਸ ਬਰਸੀ ਤੇ ਅਸੀਂ ਜਿਹੜਾ ਹੈਗਾ ਅਵਾਰਡ ਜਿਹੜਾ ਹੈਗਾ ਸਮਾਰੋਹ ਇਸ ਦੁਆਬੇ ਵਿੱਚ ਵੱਡੇ ਪੱਧਰ ਤੇ ਕੀਤਾ ਜਾਵੇਗਾ। ਤੇ ਉਹ ਅਸੀਂ ਆਉਣ ਵਾਲੇ ਸਮੇਂ ਵਿੱਚ ਉਹਦਾ ਜਿਹੜੀ ਹੈਗੀ ਕਮੇਟੀ ਬਣਾ ਕੇ ਜਿਹੜੀ ਹੈਗੀ ਆ, ਤੇ ਬਹੁਤ ਧੰਨਵਾਦ ਕਰਦੇ ਆ ਸਾਡੇ ਅਦਾਰੇ ਦੇ ਡਾਇਰੈਕਟਰ ਸਾਹਿਬ ਪਹੁੰਚੇ ਆ ਸਪੈਸ਼ਲ ਸਮਾਂ ਕੱਢ ਕੇ ਸਾਡੇ ਕੋਲ, ਤੇ ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਕੀ ਕਹੋਗੇ ਅੱਜ ਇਸ ਸ਼ੁਭ ਅਵਸਰ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਧਾਈ ਦੇਣਾ ਸਰਦਾਰ ਸੁਖਦੇਵ ਸਿੰਘ ਜੀ ਨੂੰ, ਸਰਦਾਰ ਸੁਖਵਿੰਦਰ ਸਿੰਘ ਜੀ ਨੂੰ, ਜਿਨ੍ਹਾਂ ਨੇ ਉੱਦਮ ਕਰਕੇ ਅੱਜ ਇੱਥੇ ਹੁਸ਼ਿਆਰਪੁਰ ਵਿਖੇ ਦਫ਼ਤਰ ਖੋਲ੍ਹਿਆ ਹੈ ਚੜ੍ਹਦੀ ਕਲਾ ਟਾਈਮ ਟੀਵੀ ਦਾ, ਤੇ ਇਹਨਾਂ ਦਾ ਜੀ ਆਇਆਂ ਨੂੰ ਚੜ੍ਹਦੀ ਕਲਾ ਪਰਿਵਾਰ ਦੇ ਵਿੱਚ, ਤੇ ਆਸ ਰੱਖਦਾ ਹਾਂ ਕਿ ਪੋਜ਼ਿਟਿਵ ਪੱਤਰਕਾਰੀ ਕਰਕੇ ਜਿੱਥੇ ਇਹ ਸਮਾਜ ਦੀ ਸੇਵਾ ਕਰਨਗੇ, ਉੱਥੇ ਹੀ ਆਉਣ ਵਾਲੀ ਪਨੀਰੀ ਲਈ ਵੀ ਇੱਕ ਮਿਸਾਲ ਇਹ ਕਾਇਮ ਕਰਨਗੇ। ਸਾਨੂੰ ਖੁਸ਼ੀ ਹੈ ਕਿ ਇਹਨਾਂ ਪਰਿਵਾਰ ਦੀਆਂ ਬੱਚੀਆਂ ਨੇ, ਸਾਡੇ ਜੋ ਭਾਗ ਭਰੀਆਂ ਨੇ, ਉਹਨਾਂ ਨੇ ਅੱਗੇ ਲੱਗ ਕੇ ਅੱਜ ਅਸੀਂ ਉਹਨਾਂ ਤੋਂ ਰਿਬਨ ਕਟਾਈ ਕਰਾਈ ਹੈ ਆਫਿਸ ਦੀ, ਤੇ ਇਹਨਾਂ ਦੇ ਪਰਿਵਾਰ ਨੂੰ ਵੀ ਤੇ ਸਮੁੱਚੇ ਇਲਾਕਾ ਨਿਵਾਸੀਆਂ ਨੂੰ ਵੀ ਬਹੁਤ ਬਹੁਤ ਵਧਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।